ਅਜਨਾਲਾ ਦੇ ਸਿਵਲ ਹਸਪਤਾਲ ਵਿੱਚ ਬੀਤੀ ਰਾਤ ਬਲੈਕਆਊਟ ਸਮੇਂ ਚੋਰਾਂ ਨੇ OPD ਕੰਪਲੈਕਸ ਵਿੱਚ ਚੋਰੀ ਦੀ ਕੀਤੀ ਅਸਫਲ ਕੋਸ਼ਿਸ਼। ਚੋਰਾਂ ਵੱਲੋਂ ਚਾਰ ਕਮਰਿਆਂ ਦੇ ਵਿੱਚ ਪਈਆਂ ਅਲਮਾਰੀਆਂ ਦੀ ਕੀਤੀ ਗਈ ਭੰਨਤੋੜ। ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨ 'ਚ ਅੱਤਵਾਦੀਆਂ ਦੇ ਅੱਡਿਆਂ ਤੇ ਹਮਲਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਬੀਤੀ ਰਾਤ ਬਲੈਕਆਊਟ ਦੀ ਰਿਹਰਸਲ ਕੀਤੀ ਗਈ, ਜਿੱਥੇ ਲੋਕਾਂ ਦੁਆਰਾ ਸਰਕਾਰ ਤੇ ਪ੍ਰਸ਼ਾਸਨ ਦੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਆਪਣੇ ਘਰਾਂ ਤੇ ਦੁਕਾਨਾਂ ਦੀਆਂ ਲਾਈਟਾਂ ਬੰਦ ਰੱਖੀਆਂ ਗਈਆਂ। ਉੱਥੇ ਸਿਵਲ ਹਸਪਤਾਲ ਅਜਨਾਲਾ ਵੱਲੋਂ ਲਾਈਟ ਬੰਦ ਕਰਨ ਦਾ ਚੋਰਾਂ ਵੱਲੋਂ ਫਾਇਦਾ ਚੁੱਕਦੇ ਹੋਏ OPD ਦੇ ਚਾਰ ਕਮਰਿਆਂ ਦੇ ਤਾਲੇ ਤੋੜ ਕੇ ਅੰਦਰ ਪਈਆਂ ਅਲਮਾਰੀਆਂ, ਲੋਕਰ ਅਤੇ ਛਾਣਬੀਨ ਕੀਤੀ ਗਈ, ਪਰ ਚੋਰਾਂ ਵੱਲੋਂ ਕਿਸੇ ਵੀ ਸਰਕਾਰੀ ਕਾਗਜ਼ਾਂ ਜਾਂ ਕੋਈ ਹੋਰ ਸਰਕਾਰੀ ਵਸਤੂ ਨੂੰ ਚੋਰੀ ਨਹੀਂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਅਜਨਾਲਾ ਦੇ ਡਾਕਟਰ ਐਸਐਮਓ ਸ਼ਾਲੂ ਅਗਰਵਾਲ ਨੇ ਕੀ ਦੱਸਿਆ ਹੈ, ਤੁਸੀਂ ਵੀ ਸੁਣੋ।
ਮੈਂ ਡਾਕਟਰ ਸ਼ਾਲੂ ਅਗਰਵਾਲ, ਐਸਐਮਓ ਅਜਨਾਲਾ। ਅ, ਇਹ ਰਾਤੀ ਕੋਈ ਸਾਡਾ ਜਿਹੜਾ ਬਲੈਕਆਊਟ ਦਾ ਟਾਈਮ ਸੀ ਦਸ ਵਜੇ ਦੇ ਕਰੀਬ, ਬਲੈਕਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅਨਸੋਸ਼ਲ ਐਲੀਮੈਂਟ ਸਾਡੇ ਅ, ਚੋਰ ਹੀ ਕਹਿ ਚੋਰ ਹੀ ਸੀ, ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਅ, ਜਿਹੜਾ OPD ਕੰਪਲੈਕਸ ਹੈ, ਜਿੱਥੇ ਸਾਡੀ ਗਾਇਨੀ OPD ਤੇ ਪੀਡੀਆਟ੍ਰਿਕ OPD ਹੈ, ਉਸ ਕੋਰੀਡੋਰ 'ਚ ਇੱਕ ਦਰਵਾਜ਼ਾ ਹੈਗਾ, ਉਹਦਾ ਪਲਾਈ ਕੱਢ ਕੇ ਤੇ ਉਹ ਅੰਦਰ, ਇਹ ਨਹੀਂ ਪਤਾ ਕਿੰਨੇ ਬੰਦੇ ਆਏ ਸੀ, because ਇੱਕ ਸੀ, ਦੋ ਸੀ ਜਾਂ ਇਸ ਤੋਂ ਵੀ ਜ਼ਿਆਦਾ ਸੀ। ਉਹ ਆਏ, ਉਹਨਾਂ ਨੇ ਮੇਰੇ ਕਮਰਾ ਜਿਹੜਾ ਇੱਕ ਨੰਬਰ ਕਮਰਾ ਹੈ, ਜਿਹੜੀ ਸਾਡੀ OPD 'ਚ ਤਿੰਨ ਨੰਬਰ ਕਮਰਾ ਹੈ, ਡੈਂਟਲ OPD ਹੈ ਤੇ ਅੱਗੇ ਜਾ ਕੇ ਸਰਜਰੀ OPD, ਇਹ ਸਾਰੀ ਓਪੀਡੀਆਂ 'ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ, ਸਾਰਾ ਰਿਕਾਰਡ ਸਾਰਾ ਕੁਝ ਵਿਖੇਰਤਾ। ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ, ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ, ਅਲਮਾਰੀਆਂ ਔਰ ਡਰਾਅਰ ਹੀ ਉਹਨਾਂ ਨੇ ਛਾਨੇ, ਕਿ ਹੋ ਸਕਦਾ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦਵਾਈ ਲੱਭਦੇ ਹੋਣ, ਕਿਉਂਕਿ ਕਿਉਂਕਿ ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼, ਜਿਵੇਂ ਕੋਈ ਬੈਟਰੀ, ਕੋਈ ਕੋਈ ਵੀ ਚੀਜ਼ ਜੋ ਉਹਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ, ਉਹ ਚੁੱਕ ਕੇ ਲੈ ਜਾਂਦੇ ਆ। ਪਰ ਇਸ ਵਾਰੀ ਉਹਨਾਂ ਨੇ ਇਹ ਸਭ ਨਹੀਂ ਕੀਤਾ। ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰਹੇ ਸੀ ਕਿ ਇਹ ਕਿਤੇ ਨਾ ਕਿਤੇ ਐਸਐਮਓ ਦੇ ਰੂਮ 'ਚ ਜਾਂ OPD 'ਚ ਡਾਕਟਰਾਂ ਦੀ ਅਲਮਾਰੀਆਂ 'ਚ ਸਟੋਰ ਹੁੰਦੀ ਹੋਏਗੀ। ਪਰ ਉਹ ਇਸ ਮੁਹਿੰਮ 'ਚ ਕਾਮਯਾਬ ਤੇ ਨਹੀਂ ਹੋਏ, ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਹਾਂ। ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ, ਹੁਣ ਸਾਡਾ ਇਸ ਟਾਈਮ ਮਤਲਬ ਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਹੈ, ਤੇ ਮੇਨ ਚੀਜ਼ ਹੈਗੀ ਹੈ ਕਿ ਜੇ ਇਹ ਬਲੈਕਆਊਟ 'ਚ ਇਹ ਲੋਕ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਹੈ, ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ, ਸਰਕਾਰੀ ਮਹਿ ਮਹਿਕਮੇ, ਪੁਲਿਸ ਹੈ, ਉਹਨਾਂ ਨੂੰ ਇਹ ਅਪੀਲ ਕੀ ਅਸੀਂ ਕਰਦੇ ਹਾਂ, ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਇੱਥੇ ਫੀਮੇਲ ਮੈਡੀਕਲ ਅਫਸਰਸ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ, ਨਾਲ ਸਿਰਫ ਉਹਨਾਂ ਦੇ ਕਲਾਸ ਫੋਰ ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ।
ਤੇ ਜੇ ਕੱਲ੍ਹ ਨੂੰ ਕੋਈ ਅਨਟੂਵਰਡ ਘਟਨਾ ਹੋ ਜਾਂਦੀ ਹੈ, ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ। ਮਾਲੀ ਨੁਕਸਾਨ ਤਾਂ ਉਹ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਹੈ। ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਣ ਤਾਂ ਸਾਡਾ ਵੀਹ ਪੱਚੀ ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ, ਡੈਥ ਬਰਥ ਦਾ ਹੋ ਗਿਆ, ਮੈਡੀਕਲ ਲੀਗਲ ਰਿਕਾਰਡ ਹੋ ਗਿਆ, ਇਹ ਬਹੁਤ ਇੰਪੋਰਟੈਂਟ ਹੈ। ਚੋਰਾਂ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ, ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲੋਂ ਰਿਕਾਰਡ ਸਾਰਾ, ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਹੈ, ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਹੈ, ਜਾਂ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਹੈ, ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ, ਤੁਸੀਂ ਖੁਦ ਹੀ ਸਮਝ ਸਕਦੇ ਹੋ, ਪਬਲਿਕ ਸਮਝ ਸਕਦੀ ਹੈ। ਤੇ ਇਸ ਲਈ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਹੈ, ਮਤਲਬ ਕਿ ਹਰ ਵਾਰੀ ਹੀ ਇਹ ਅਸੀਂ ਕਰੀਦੀ ਹੈ, ਪਰ ਸਮਹਾਉ ਸਾਨੂੰ ਕੋਈ ਇਹਦੇ ਤੇ ਪੋਜ਼ਿਟਿਵ ਇੰਨਾ ਰਿਸਪੌਂਸ ਨਹੀਂ ਮਿਲਦਾ। ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਝ ਕੁਝ ਮਤਲਬ ਕਿ ਔਰ ਇਹ ਜਿਹੜੀ ਲੇਟੈਸਟ ਇੰਸੀਡੈਂਸ ਹੋਇਆ ਹੈ, ਇਹਦਾ ਅ, ਜਿਹੜੇ ਹੈਗੇ ਹੈ, ਜਿਹੜੇ ਰਿਸਪੌਂਸਿਬਲ ਲੋਕ ਹੈ, ਉਹਨਾਂ ਨੂੰ ਫੜਿਆ ਜਾਵੇ।